Sajjan Media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਅਕਾਲ ਤਖਤ ਦੇ ਉੱਤੋਂ 2 ਦਸੰਬਰ ਨੂੰ ਜਿਹੜਾ ਹੁਕਮਨਾਮਾ ਜਾਰੀ ਹੋਇਆ ਤੇ ਉਸ ਤੋਂ ਬਾਅਦ ਜੋ ਕੁਝ ਘਟਨਾਵਾਂ ਲੜੀਵਾਰ ਵਾਪਰੀਆਂ, ਤਾਂ ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਵਿੱਚ ਬਕਾਇਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਉੱਤੇ ਲੱਗੇ ਇਲਜ਼ਾਮਾਂ ਦੇ ਸਬੰਧ ਵਿੱਚ ਇੱਕ 3 ਮੈਂਬਰੀ ਜਾਂਚ ਕਮੇਟੀ ਬਣਾਈ ਸੀ, ਜਿਸ ਨੂੰ ਕਿ ਅਕਾਲ ਤਖਤ ਦੇ ਜਥੇਦਾਰ ਨੇ ਵੀ ਚੁਣੌਤੀ ਦਿੱਤੀ ਸੀ। ਪਰ ਲੱਗਦਾ ਇਹ ਸੀਗਾ ਕਿ ਜਿਹੜੀ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੀਟਿੰਗ, ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਹੈ, ਕਿ ਉਸ ਦੇ ਵਿੱਚ ਸ਼ਾਇਦ ਇਹਦੇ ਬਾਰੇ ਕੋਈ ਗੱਲ ਸਾਹਮਣੇ ਆਵੇ। ਪਰ ਗੱਲ ਜਿਸ ਤਰ੍ਹਾਂ ਦੀ ਸਾਹਮਣੇ ਆਈ, ਉਸ ਨੇ ਹੋਰ ਕਈ ਤਰ੍ਹਾਂ ਦੇ ਜਿਹੜੇ ਹੈ ਸ਼ੰਕੇ ਵੀ ਤੇ ਸਵਾਲ ਵੀ ਖੜ੍ਹੇ ਕੀਤੇ ਹੈ। ਉਸ ਤੋਂ ਉੱਤੋਂ ਲੱਗਦਾ ਹੈ ਕਿ ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਦਾ ਆਪਣਾ ਕਹਿਣਾ ਹੈ ਕਿ ਇਹ ਉਸ ਨੂੰ ਲਟਕਾ ਕੇ ਰੱਖਣ ਦੇ ਲਈ ਨਾ ਜਿਉਂਦਿਆਂ 'ਚ ਨਾ ਮਰਿਆਂ ਵਿੱਚ ਵਾਲੀ ਗੱਲ ਉਹਨਾਂ ਨੇ ਕੀਤੀ ਹੈਗੀ ਹੈ ਇਸ ਸਬੰਧ ਦੇ ਵਿੱਚ, ਕਿਉਂਕਿ ਅੰਤਰਿਮ ਕਮੇਟੀ ਨੇ ਉਹਨਾਂ ਦੇ ਸਬੰਧ ਦੇ ਵਿੱਚ ਜਿਹੜੀ ਜਾਂਚ ਕਮੇਟੀ ਬਣੀ ਸੀ ਉਸ ਦੀ ਜਿਹੜੀ ਮਿਆਦ ਹੈ ਪਹਿਲਾਂ ਤਾਂ 15 ਦਿਨ ਸੀ, ਹੁਣ 1 ਮਹੀਨਾ ਵਧਾਤੀ ਹੈ। ਤੇ ਉਹਦੇ ਤੋਂ ਇਹ ਲੱਗਦਾ ਹੈ ਕਿ ਉਸ ਦੇ ਅਰਥ ਇਹ ਹੈ ਕਿ ਉਹਨਾਂ ਦੀਆਂ ਸੇਵਾਵਾਂ ਵੀ ਜਿਹੜੀਆਂ ਉਨੀ ਦੇਰ ਤੱਕ ਉਸ ਤਰ੍ਹਾਂ ਜਿਹੜੀਆਂ ਨਹੀਂ ਲਈਆਂ ਜਾਣਗੀਆਂ ਗਿਆਨੀ ਹਰਪ੍ਰੀਤ ਸਿੰਘ ਦੀਆਂ। ਸੋ ਇਸ ਕਰਕੇ ਉਸ ਕਮੇਟੀ ਦੇ ਵਿੱਚ ਜਿਹੜਾ ਫੈਸਲਾ ਆਇਆ ਵੀ ਹੈ ਸਾਹਮਣੇ ਜਾਂ ਜਿਹੜਾ ਮੀਡੀਆ ਵਿੱਚ ਆਇਆ, ਉਸ ਦੇ ਵਿੱਚ ਇਹੀ ਗੱਲ ਕਹੀ ਗਈ ਹੈ ਕਿ ਜਿਹੜੀ ਨਰਾਇਣ ਸਿੰਘ ਚੌੜਾ ਬਾਰੇ ਪਹਿਲਾਂ ਉਸ ਨੂੰ ਪੰਥ ਚੋਂ ਛੇਕਣ ਦਾ ਮਤਾ ਸੀਗਾ, ਉਸ ਨੂੰ ਰੱਦ ਕਰ ਦਿੱਤਾ ਗਿਆ ਜਾਂ ਉਸ ਤੋਂ ਦੁਬਾਰਾ ਉਹਦੀ ਤਸਦੀਕ ਨਹੀਂ ਕੀਤੀ ਗਈ। ਸੋ ਇਸ ਕਰਕੇ ਇਸ ਦੇ ਉੱਤੇ ਤਿੱਖਾ ਪ੍ਰਤੀਕਰਮ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਦਾ ਆਇਆ। ਇਸ ਸਾਰੇ ਮਾਮਲੇ ਨੂੰ ਲੈ ਕੇ ਅਸੀਂ ਅੱਜ ਗੱਲਬਾਤ ਕਰਾਂਗੇ। ਇਸ ਗੱਲਬਾਤ ਦੇ ਲਈ ਸਾਡੇ ਵਿਸ਼ੇਸ਼ ਮਹਿਮਾਨ ਨੇ ਸਰਦਾਰ JASPAL SINGH SIDHU, senior ਪੱਤਰਕਾਰ, ਜਿਨ੍ਹਾਂ ਦਾ ਕਿ ਖਾਸ ਕਰਕੇ ਸਿੱਖ ਰਾਜਨੀਤੀ ਨਾਲ ਬੜਾ ਨੇੜਿਓਂ ਲਗਾਵ ਹੈ ਔਰ ਉਸ ਨੂੰ ਬੜਾ ਨੇੜਿਓਂ ਦੇਖਦੇ ਹੈ। ਉਸ ਦਾ ਉਹਨਾਂ ਦਾ ਇੱਕ ਆਪਣਾ ਨਜ਼ਰੀਆ, ਇੱਕ ਆਪਣਾ ਅਧਿਐਨ ਹੈ ਸਾਰੀ ਸਿੱਖ ਰਾਜਨੀਤੀ ਦੇ ਸੰਬੰਧ ਦੇ ਵਿੱਚ। ਤੇ ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਉਹ ਇਸ ਸਾਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਆ। ਸਿੱਧੂ ਸਾਹਿਬ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਹਾਂ, ਧੰਨਵਾਦ, thank you, ਸ਼ੁਕਰੀਆ ਜੀ।
ਸਿੱਧੂ ਸਾਹਿਬ, ਕਿਸ ਤਰ੍ਹਾਂ ਲੱਗਦਾ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੇ ਜਿਸ ਤਰ੍ਹਾਂ ਦਾ ਪ੍ਰਤੀਕਰਮ ਦਿੱਤਾ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਅੰਤਰਿਮ ਕਮੇਟੀ ਨੇ ਜਿਹੜਾ ਫੈਸਲਾ ਲਿਆ ਹੈਗਾ?
ਵੇਖੋ, ਸਵਾਲ ਤਾਂ ਇਹ ਹੈ ਵੀ ਇਹ ਬੜੀ ਹੈਰਾਨੀ ਵਾਲੀ ਗੱਲ ਹੈ, ਜਿੱਥੋਂ ਤਾਂ ਇਹਨਾਂ ਨੂੰ ਕੋਈ ਮਾੜਾ ਮੋਟਾ ਸੇਕ ਆਉਂਦਾ, ਕਿਉਂਕਿ ਉਹ ਆਪਣਾ ਨਰਾਇਣ ਸਿੰਘ ਚੌੜਾ ਕੁਛ ਦੂਜੀ ਖਾੜਕੂ ਧਿਰ ਨਾਲ ਜੁੜਿਆ ਰਿਹਾ, ਤੇ ਇਸ ਕਰਕੇ ਇਹਨਾਂ ਨੂੰ ਐਂ ਲੱਗਦਾ ਵੀ ਖਾੜਕੂ ਧਿਰ ਨਾਲ ਕਾਹਨੂੰ ਇਸ ਕਿਸਮ ਦਾ ਹੁਣ ਆਪਾਂ ਕੋਈ ਉਹਦੇ ਨਾਲ ਕੁਛ ਕਰਨਾ। ਤੇ ਉਸ ਤੋਂ ਇਹਨਾਂ ਨੇ ਬਚਣ ਲਈ ਸਾਰਾ ਕੁਛ ਕਰਨ ਲਈ ਉਹਦੇ ਰੈਜੋਲੂਸ਼ਨ ਤੇ ਕੁਛ ਉਹਦੇ ਤੇ ਜਿਹੜਾ ਮਤਾ ਪਾਇਆ ਸੀ ਪਹਿਲਾਂ, ਪਿਛਲੀ ਵਾਰੀ, ਉਹਦੇ ਤੇ ਕੋਈ ਗੱਲ ਨਹੀਂ ਕੀਤੀ, ਉਹ ਵਾਪਸ ਹੀ ਲੈ ਲਿਆ, ਚੁੱਪ ਹੀ ਕਰ ਗਏ, ਛੱਡੋ ਜੀ ਸਾਰੇ ਛੱਡੋ ਛੱਡੋ ਕਰਕੇ ਪਤਾ ਲੱਗਿਆ ਮੀਟਿੰਗ ਦੇ ਵਿੱਚ ਉਹਨਾਂ ਨੇ ਕੋਈ ਗੱਲ ਹੀ ਨਹੀਂ ਕੀਤੀ। ਜਦੋਂ ਇਸ ਦਾ ਮਸਲਾ ਆਇਆ, ਹਰਪ੍ਰੀਤ ਦਾ ਮਸਲਾ ਆਇਆ, ਹਰਪ੍ਰੀਤ ਦੇ ਮਸਲੇ ਦੇ ਉੱਤੇ ਕੋਈ ਬਹਿਸ ਨਹੀਂ ਕੀਤੀ ਵੀ ਉਹ ਕਮੇਟੀ ਨੇ ਕੀ ਰਿਪੋਰਟ ਹੋਈ ਹੈ, ਕਮੇਟੀ ਨੇ ਕੀ ਉਹਦੇ ਤੇ ਕੰਮ ਕੀਤਾ। ਜਿਹੜੀ 3 ਮੈਂਬਰੀ ਜਾਂ 4 ਮੈਂਬਰੀ ਸੀ ਐਕਚੁਅਲੀ, ਅੰਦਰ ਜਾ ਕੇ ਪਤਾ ਲੱਗਿਆ ਵੀ 4 ਮੈਂਬਰੀ ਕਮੇਟੀ ਸੀ, ਜਿਹੜੇ ਕਿ ਉੱਥੇ 3 ਮੈਂਬਰੀ ਦਾ ਆਇਆ ਸੀ, ਜਿਹੜਾ ਅੰਦਰ ਐਗਜ਼ੀਕਿਊਟਿਵ ਚ ਜਿਹੜੇ ਉਹ ਜਸਵੰਤ ਸਿੰਘ ਪਡੈਨ ਜਿਹੜਾ ਅੰਦਰ ਐਗਜ਼ੀਕਿਊਟਿਵ ਦਾ ਮੈਂਬਰ ਹੈ, ਉਹਨੇ ਇੰਟਰਵਿਊ 'ਚ ਕੱਲ੍ਹ ਦੱਸਿਆਗਾ ਵੀ ਅਸਲ ਵਿੱਚ 4 ਮੈਂਬਰੀ ਕਮੇਟੀ ਸੀ ਤੇ ਇਸ ਕਮੇਟੀ ਦੇ ਬਾਰੇ ਕੋਈ ਗੱਲ ਨਹੀਂ ਹੋਈ।
ਪਹਿਲਾਂ 3 ਮੈਂਬਰੀ ਦਾ ਆਇਆ ਸੀਗਾ ਰਿਪੋਰਟ।
ਅੰਦਰ ਆਉਣ ਸਾਰ ਵੀ ਇਹ 61 ਨੰਬਰ ਕੋਈ ਆਈਟਮ ਸੀ, ਕਹਿੰਦਾ 61 ਨੰਬਰ, ਤੇ ਉਸ ਆਈਟਮ ਦੇ ਉੱਤੇ ਗੱਲ ਹੋਈ ਤੇ ਕਹਿੰਦੇ ਜੀ ਚਲੋ ਛੱਡੋ ਜੀ ਇਸ ਨੂੰ, ਅਜੇ ਕੀ ਇਹਦੇ ਤੇ ਡਿਸਕਸ ਕਰਨਾ, 1 ਮਹੀਨਾ ਅੱਗੇ ਪਾ ਦਿਓ, ਕਿਉਂਕਿ ਇਹ ਪੂਰੀ ਪਲਾਨ ਬਣਾਈ ਵੀ ਪਹਿਲਾਂ ਦੀ ਸੀ ਤੇ 1 ਮਹੀਨਾ ਉਹਨਾਂ ਨੇ ਅੱਗੇ ਪਾਤੀ ਆ। ਪਾਤਾ ਤਾਂ ਜਿਸ ਤਰੀਕੇ ਨਾਲ ਹਰਪ੍ਰੀਤ ਹੋਣਾ ਦਾ ਆਪ ਦਾ ਵੀ ਸਿੰਘ ਸਾਹਿਬ ਦਾ ਹੈ ਇਹਦੇ ਤੇ ਰਿਐਕਸ਼ਨ ਵੀ ਇਹ ਤੁਸੀਂ ਉਹ ਕੋਈ ਕਮੇਟੀ ਨੂੰ ਮੋਹਲਤ ਨਹੀਂ ਦਿੱਤੀ, ਇਹ ਇਹਦੇ ਉੱਤੇ ਤਲਵਾਰ 1 ਮਹੀਨਾ ਲੰਬਾ ਹੋਰ ਲਟਕਾਈ ਹੈ। ਉਹ ਹਾਂ ਵੀ ਤੁਸੀਂ ਇਹਨੂੰ ਹੁਣ ਐ ਝੁਕ ਜੂਗਾ, ਟੁੱਟ ਜੂਗਾ, ਮੁੜ ਕੇ ਆ ਜੂ, ਸਿੱਧਾ ਹੋ ਜੂ, ਕੁਛ ਹੋਰ ਜਥੇਦਾਰ ਤਾਂ ਕੁਛ ਇਹਨਾਂ ਦੀ ਲਾਈਨ ਦੇ ਵਿੱਚ ਸਿੱਧੇ ਹੋ ਹੀ ਗਏ ਆ, ਜੋ ਅਕਾਲੀ ਦਲ ਚਾਹੁੰਦਾ ਹੁਣ ਇਹ ਕੀਤਾ ਜਾਊਗਾ। ਕਿਉਂਕਿ ਇਹ ਪਹਿਲਾਂ ਵੀ ਇਹੀ ਸਾਰਾ ਅਕਾਲੀ ਦਲ ਦਾ ਰਿਹਾ ਸਿਸਟਮ ਜਿਹਾ ਵੀ ਤੁਸੀਂ ਉਦੋਂ ਖਾੜਕੂਆਂ ਦੇ ਭੋਗਾਂ ਤੇ ਵੀ ਜਾਂਦੇ ਰਹੋ ਤੇ ਤੁਸੀਂ ਵਾਅਦੇ ਵੀ ਕਰਦੇ ਰਹੋ ਵੀ ਜਦੋਂ ਅਸੀਂ ਸਰਕਾਰ ਚਾਹਾਂਗੇ, ਵੱਡਾ ਬਾਦਲ ਕਰਦਾ ਹੀ ਰਿਹਾ, ਤੇ ਉਦੋਂ 97 ਸਰਕਾਰ ਆਇਆ ਤੇ ਉਦੋਂ ਪਿੱਛੋਂ ਕੁਛ ਨਹੀਂ ਕੀਤਾ, ਉਦੋਂ ਪਿੱਛੋਂ ਸਾਰੀ ਗੱਲ bjp ਦੀ ਲਾਈਨ ਵਾਲੀ ਕੀਤੀ, ਸੈਂਟਰ ਵਾਲੀ ਸਾਰੀ ਗੱਲ ਕੀਤੀ। ਤੇ ਸਮਾਂ ਤੋਂ ਐਕਚੁਅਲੀ ਸਰਕਾਰੀ ਖਜ਼ਾਨੇ ਦੇ ਵਿੱਚੋਂ ਹੀ ਜਿਹੜੇ ਪੁਲਿਸ ਅਫਸਰ ਸੀ ਜਿਹੜੇ ਝੂਠੇ ਮੁਕਾਬਲੇ ਕਰਦੇ ਸੀ ਉਹਨਾਂ ਦੇ ਕੇਸ ਲੜੇ ਗਏ, ਵੱਡੇ ਵੱਡੇ ਖਰਚੇ ਵੀ ਸਾਰੇ ਸਰਕਾਰੀ ਖਜ਼ਾਨੇ 'ਚ ਹੋਏ ਬਾਦਲ ਨੇ। ਤੇ ਇਹ ਸਾਰਾ ਕੁਛ ਉਸੇ ਤਰੀਕੇ ਤੇ ਹੀ ਚੱਲ ਰਿਹਾ, ਬਿਲਕੁਲ ਤਬਦੀਲੀ ਨਹੀਂ ਹੋਈ ਵੀ ਹੁਣ ਚੁੱਪ ਰਹੋ, ਇਹਨਾਂ ਨਾਲ ਤਾਂ ਆਪਾਂ ਹੁਣ ਸਮਝੌਤਾ ਹੀ ਰੱਖੋ ਖਾੜਕੂ ਧਿਰਾਂ ਨਾਲ, ਤੇ ਇੱਧਰ ਇਸ ਤੋਂ ਜਿੰਨਾ ਕੁ ਅਸੀਂ ਕੰਮ ਇਹ ਕਰ ਬੈਠੇ ਉਹ ਸਾਥੋਂ ਹੁਣ ਅਸੀਂ ਲਾਗੂ ਨਹੀਂ ਕਰ ਸਕਦੇ। ਜਿਹੜੇ ਅਕਾਲ ਤਖਤ ਉੱਤੇ ਫੈਸਲੇ ਆਏ ਆ, 8 ਕਬੂਲਨਾਮੇ ਹੋਏ ਆ, ਵੱਡੇ ਵੱਡੇ ਕਬੂਲਨਾਮੇ ਹੋਏ ਆ, ਅਤੇ ਉਹ ਹੁਣ ਉਹਨਾਂ ਚੋਂ ਤੁਸੀਂ ਸਿਆਸੀ ਲੈਵਲ ਦਾ ਕੁਛ ਵੀ ਨਹੀਂ ਕਰ ਸਕਦੇ। ਤਾਂ ਇਸ ਕਰਕੇ ਇਹ ਅਕਾਲੀ ਦਲ ਨੇ ਸੋਚਿਆ ਵੀ ਇਸ ਨੇ ਇਹੀ ਬੰਦਾ ਜਿਹੜਾ ਬੜੇ ਜ਼ੋਰ ਸ਼ੋਰ ਨਾਲ ਇਹਨੇ ਸਾਰਾ ਕਿਹਾ ਸੀ, ਜਾਂ ਜਿਹਨੇ ਪਹਿਲਾਂ ਜਿਹੜਾ ਭੂਮਿਕਾ ਬੰਨੀ ਸੀ ਸਾਰੇ ਆਦੇਸ਼ ਆਉਣ ਤੋਂ ਪਹਿਲਾਂ, ਉਹ ਭੂਮਿਕਾ ਇਸੇ ਹਰਪ੍ਰੀਤ, ਗਿਆਨੀ ਹਰਪ੍ਰੀਤ ਨੇ ਬੰਨੀ ਸੀ। ਉਹਨੇ ਕਿਹਾ ਸੀਗਾ ਸਾਰੀ ਭੂਮਿਕਾ ਵਿੱਚ ਹੀ ਸੀ ਵੀ ਤੁਸੀਂ ਇਸ ਗੱਲ ਦੇ ਤੁਸੀਂ ਜਿਹੜਾ ਅਪ੍ਰੈਲ ਵਿਸਾਖੀ ਅੰਮ੍ਰਿਤਸਰ ਦੇ 78 ਤੋਂ ਜਿਹੜਾ ਤੁਸੀਂ politics ਸ਼ੁਰੂ ਕੀਤੀ ਹੈ, ਹਾਂ 78 ਤੋਂ, ਉਹ ਤੁਹਾਡੀ ਸਾਰੀ politics ਗਲਤ ਤੁਰੀ ਆਉਂਦੀ ਸੀ।
1978 ਤੋਂ।
ਤੁਸੀਂ ਹੁਣ ਇਹ ਸਾਰੀ ਗੱਲ ਤੋਂ ਅੱਜ ਤੱਕ ਸਾਰੇ ਕੁਛ ਉਲਟ ਕਰਦੇ ਰਹੇ ਹੋ। ਤੁਸੀਂ ਪੁਲਿਸ ਅਫਸਰਾਂ ਨੂੰ ਤਰੱਕੀਆਂ ਦਿੱਤੀਆਂ, ਤੁਸੀਂ ਪੁਲਿਸ ਅਫਸਰਾਂ ਨੂੰ ਉਹਨਾਂ ਨੂੰ ਪਾਰਟੀ ਦੀਆਂ ਟਿਕਟਾਂ ਵੀ ਦਿੱਤੀਆਂ ਜਿਹੜੇ ਦੋਸ਼ੀ ਸੀ ਸਾਰੇ ਝੂਠੇ ਮੁਕਾਬਲੇ ਕਰਨ ਦੇ, ਤੇ ਇਹ ਸਾਰਾ ਕੁਛ ਦਾ ਵਿੱਚ ਤੁਸੀਂ ਉਹਨੂੰ ਮਿਨਿਸਟਰ ਵੀ ਬਣਾਇਆ ਉਹਦੀ ਘਰ ਵਾਲੀ ਨੂੰ। ਇਹ ਸਾਰਾ ਕੁਛ ਉਸਨੇ ਇਹਦੀ ਬੈਕਗਰਾਉਂਡ ਜਿਹੜੀ ਬਣਾਈ ਹੈ ਜਿਹੜੀ ਬੜੇ ਉੱਥੋਂ, ਉਹ ਹਰਪ੍ਰੀਤ ਸਿੰਘ ਨੇ ਬਣਾਈ ਸੀ। ਇਹ ਸੀ ਵੀ ਜਦੋਂ ਸਾਰੀ ਗੱਲ ਦੇ ਕਹਿਣ ਦਾ ਇੱਕ ਸਟਾਈਲ, ਅੰਦਾਜ਼ ਤੇ ਜਿਹੜਾ ਜਿਸ ਤਰੀਕੇ ਨਾਲ ਸਾਰਾ ਪਿੜ ਬੰਨਿਆ, ਉਹ ਹਰਪ੍ਰੀਤ ਨੇ ਬੰਨਿਆ ਸੀਗਾ। ਪਹਿਲਾਂ ਵੀ ਅੰਦਰ ਵੀ ਜਿਹੜਾ ਸੀ ਹਰਪ੍ਰੀਤ ਸਿੰਘ ਤੋਂ ਹੀ, ਗਿਆਨੀ ਹਰਪ੍ਰੀਤ ਸਿੰਘ ਤੋਂ ਹੀ ਰੌਲਾ ਪਿਆ। ਜਦੋਂ ਇਹਨੂੰ akalidal ਨੇ ਉਦੋਂ ਹੀ ਸ਼ੁਰੂ ਕਰਤਾ ਸੀ ਜਦੋਂ ਤਨਖਾਹੀਆ ਦੇਤਾ ਸੀ ਕਰਾਰ ਸੁਖਬੀਰ ਸਿੰਘ ਬਾਦਲ ਨੂੰ, ਇਹਦੇ ਤੇ ਥ੍ਰੈਟ ਕਰਨਾ ਸ਼ੁਰੂ ਕਰਤਾ ਸੀ ਵੀ ਤੂੰ ਖਾਲੀ ਇੱਕ ਜਿਹੜੀ ਧਾਰਮਿਕ ਸੇਵਾ ਅਸੀਂ ਉਹ ਨਿਭਾਵਾਂਗੇ, ਦੂਜੇ ਇਹਦੇ ਤੇ ਲਾਉਣੀ ਨਹੀਂ। ਚਲੋ ਲਾਤੀ ਉਹਨੇ, ਹੁਣ ਲਾਉਣ ਦੇ ਪਿੱਛੋਂ ਵੀ ਵਿੱਚੋਂ ਨਿਕਲਣ ਦੀ ਕੋਸ਼ਿਸ਼ ਹੈ ਵੀ ਸਿਆਸੀ ਜਿਹੜੀਆਂ ਗੱਲਾਂ ਹੈ ਸਿਆਸੀ ਦੇ ਵਿੱਚੋਂ ਮੋਟੇ ਜਿਹੇ ਲੈਵਲ ਤੇ ਇਹਦਾ ਅਸਤੀਫਾ ਸੀ ਜਿਹੜਾ 3 ਦਿਨਾਂ ਦੇ ਅੰਦਰ ਅੰਦਰ ਸੁਖਬੀਰ ਬਾਦਲ ਨੇ ਦੇਣਾ ਸੀ ਔਰ ਵਰਕਿੰਗ ਕਮੇਟੀ ਨੇ ਅਸਤੀਫਾ ਮਨਜ਼ੂਰ ਕਰਨਾ ਸੀ, ਉਹ ਵਿੱਚੇ ਲਟਕਦਾ ਅਜੇ ਤੱਕ ਰਹਿ ਰਿਹਾ। ਤੇ ਦੂਜੀ ਗੱਲ ਇਹ ਵੀ ਇਹਨਾਂ ਨੇ ਪਾਰਟੀ ਦੀ ਨਵੀਂ ਉਸਾਰੀ ਲਈ ਨਵੀਂ ਮੈਂਬਰਸ਼ਿਪ ਸ਼ੁਰੂ ਕਰਨੀ ਸੀ, ਉਹਦੇ ਲਈ 7 ਮੈਂਬਰੀ ਇੱਕ ਕਮੇਟੀ ਵੀ ਬਣੀ ਸੀ ਮੋਨੀਟਰਿੰਗ, ਜਿਹਦੇ ਤੇ ਧਾਮੀ ਹਰਜਿੰਦਰ ਸਿੰਘ ਧਾਮੀ SGPC ਦਾ ਪ੍ਰੈਜ਼ੀਡੈਂਟ ਉਹਦਾ ਕਨਵੀਨਰ ਹੈ, ਉਹਦੀ ਇੱਕ ਮੀਟਿੰਗ ਵੀ ਨਹੀਂ ਹੋਈ, ਨਾ ਗੱਲ ਹੋਈ ਹੈ। ਤੋ ਇਹ ਸਾਰੇ ਦੌਰ ਚੋਂ ਸਾਰੀ ਗੱਲਬਾਤ ਚੋਂ ਦੋ ਤਿੰਨ ਗੱਲਾਂ ਨਿਕਲਦੀਆਂ ਵੀ ਕੀ ਅਕਾਲ ਤਖਤ ਦਾ ਜਿਹੜਾ ਸਾਰਾ ਇਹ ਇਸ ਕਿਸਮ ਦੇ ਹੁਕਮਨਾਮਾ ਉਹ ਲਾਗੂ ਹੋਊਗਾ ਕਿ ਨਹੀਂ ਹੋਊਗਾ, ਜਾਂ ਕਿੰਨਾ ਕੁ ਜਿੰਨਾ ਕੁ ਕਰਕੇ ਤੁਸੀਂ ਅਰਦਾਸ ਕਰਤੀ ਹੈ ਸਾਰੀ, ਤੇ ਉਦੋਂ ਪਿੱਛੋਂ ਅਕਾਲ ਤਖਤ ਤੇ ਅਰਦਾਸ ਵੀ ਕਰਾਤੀ, ਸੇਵਾ ਕਰਤੀ ਅਸੀਂ ਪੂਰੀ, ਤੇ ਹੁਣ ਉਦੋਂ ਪਿੱਛੋਂ ਜਿਹੜਾ ਅਸਲ ਕੰਮ ਹੈ ਉਹ ਵਿੱਚੇ ਛੱਡਤੇ ਆ, ਜਿਹੜੇ ਸਿਆਸੀ ਵਾਲੀ ਸਾਈਡ ਦੀ ਗੱਲ ਹੈ।
ਜੀ
ਬਿਲਕੁਲ ਕਲੀਅਰ ਗੱਲ ਹੈ ਵੀ ਸਿਆਸਤ ਇਹਨਾਂ ਦੀ ਮਾੜੀ ਸੀ ਜਾਂ bjp ਪੱਖੀ ਸਿਆਸੀ ਜਾਂ bjp ਨਾਲ ਜੁੜੀ ਹੋਈ ਸਿਆਸਤ ਸੀ, ਜਿਹਦੇ ਕਰਕੇ ਇਹਨਾਂ ਨੇ ਆ ਸਾਰੇ ਕੰਮ ਕੀਤੇ। ਸਰਸਾ ਡੇਰਾ ਸਰਸਾ ਮੁਖੀ ਨੂੰ ਮਾਫੀ ਵਾਲਾ ਕੰਮ ਵੀ ਉਸੇ ਕਰਕੇ ਕੀਤਾ, ਤੇ ਵੋਟ ਬੈਂਕ ਵਾਲੀ ਗੱਲ ਵੀ ਉਸੇ ਕਰਕੇ ਸਾਰਾ ਕੁਝ ਹੋਈ, ਤੇ ਉਹਦੇ ਵਿੱਚੋਂ ਹੀ ਜਿਹੜੇ ਆ ਪੁਲਿਸ ਅਫਸਰਾਂ ਨੂੰ ਮਾਫੀਆਂ ਜਾਂ ਉਹਨਾਂ ਨੂੰ ਵੱਡੀਆਂ ਪੁਜੀਸ਼ਨਾਂ ਦਿੱਤੀਆਂ, ਜਾਂ ਇਹ ਸਾਰਾ ਕੁਝ ਨਿਰੰਕਾਰੀਆਂ ਨੂੰ 78 ਦੇ ਵਿੱਚ ਤੁਸੀਂ ਉੱਥੇ ਅੰਮ੍ਰਿਤਸਰ ਉਹਨਾਂ ਦਾ ਫੰਕਸ਼ਨ ਕਰਨ ਦਿੱਤਾ, ਉਹਨਾਂ ਦੀ ਜਿਹੜਾ ਕਨਵੈਨਸ਼ਨ ਸੀ ਕਰਨ ਦਿੱਤੀ ਵਿਸਾਖੀ ਵਾਲੇ ਦਿਨ, ਖਾਲਸਾ ਦੀ ਸਿਰਜਣਾ ਵਾਲੇ ਦਿਨ ਸ਼ੁਰੂ ਕਰਵਾਤਾ ਉੱਥੇ ਕੰਮ। ਇਹ ਸਾਰਾ ਕੁਝ ਜਿਹੜਾ ਸੀਗਾ, ਇਹ ਇਹਨਾਂ ਦੀ politics ਚੋਂ ਨਿਕਲਿਆ। ਤੇ ਇਸ ਕਰਕੇ ਜੇ politics ਦੀ ਗੱਲ ਨਹੀਂ ਕਰਨੀ ਤਾਂ ਫਿਰ ਤੁਸੀਂ ਜੈਸੇ ਥੇ ਉੱਥੇ ਹੀ ਖੜੇ ਹੁੰਦੇ ਤੇ ਪਹਿਲੇ ਥਾਂ ਤੇ। ਤੇ ਲੱਗਦਾ ਇਹ ਹੈ ਜਿਹੜੀ ਹੁਣ ਮੋਟੇ ਲੈਵਲ ਤੇ ਵੀ ਅਕਾਲੀ ਦਲ ਵਿੱਚ ਕੋਈ ਸਮਰੱਥਾ ਨਹੀਂ, ਜਾਂ ਕਪੈਸਿਟੀ ਨਹੀਂ, ਜਾਂ ਵਿਜ਼ਨ ਨਹੀਂ, ਜਾਂ ਉਹ ਉਹਨਾਂ ਦੀ ਕੰਡੀਸ਼ਨਿੰਗ ਇਸ ਕਿਸਮ ਦੀ ਹੋ ਗਈ, ਜਾਂ bjp ਨੂੰ ਇਸ ਲੈਵਲ ਤੱਕ ਸਮਰਪਣ ਕਰ ਗਏ ਆ, ਜਾਂ ਉਹ ਖੁਦ ਵਪਾਰੀ ਬਣ ਗਏ ਆ, ਵਪਾਰੀ ਪਹਿਲਾਂ ਤੇ ਪੋਲੀਟੀਸ਼ੀਅਨ ਬਾਅਦ ਹੈ, ਜਾਂ ਉਹ ਜਿਹੜੀ politics ਕਰਦੇ ਆਪਣੇ ਵਪਾਰ ਚਲਾਉਣ ਨੂੰ ਕਰਦੇ ਆ। ਇਹ ਸਾਰੇ ਜਿਹੜੇ ਸਵਾਲ ਉਹਨਾਂ ਤੇ ਖੜੇ, ਉਹਨਾਂ ਲਈ ਖੜੇ ਆ। ਤੇ ਇਸ ਕਰਕੇ ਲੱਗਦਾ ਨਹੀਂ ਵੀ ਹੁਣ ਇਹ ਅਕਾਲੀ ਦਲ ਕਿਸੇ ਵੀ ਲੈਵਲ ਉੱਤੇ ਕੋਈ ਇਹ ਕਿਸੇ ਇਸ ਆਦੇਸ਼ਾਂ ਨੂੰ, ਅਕਾਲ ਤਖਤ ਦੇ ਹੁਕਮਨਾਮੇ ਨੂੰ ਮੰਨੇਗਾ। ਉਹਦੇ ਜੋ ਨਿਕਲਣ ਦੀ ਕੋਸ਼ਿਸ਼ ਹੈ, ਉਹ ਨਿਕਲਣ ਦੀ ਕੋਸ਼ਿਸ਼ ਦੇ ਵਿੱਚ ਵੀ ਇੱਕ ਅਕਾਲ ਤਖਤ ਦੇ ਜਥੇਦਾਰ ਨੂੰ ਇੱਕ ਨੂੰ ਦੋਸ਼ੀ ਕਰਾਰ ਦੇ ਕੇ, ਰੌਲਾ ਰੂਲਾ ਪਾ ਕੇ, ਖਬਰਾਂ ਲਵਾ ਕੇ ਤੇ ਤੁਸੀਂ ਇਸ ਵਿੱਚੋਂ ਨਿਕਲ ਸਕਦੇ ਹੋ, ਲੋਕ ਥੋੜੇ ਦੇਰ ਚ ਭੁੱਲ ਜਾਣਗੇ। ਹਾਂਜੀ।
ਨਹੀਂ, ਪਰ ਇਹਦੇ ਵਿੱਚ ਸਿੱਧੂ ਸਾਹਿਬ ਇੱਕ ਗੱਲ ਤਾਂ ਹੈ ਨਾ ਕਿ ਜੇ ਉਹ ਹੁਕਮਨਾਮਾ ਨਹੀਂ ਮੰਨਿਆ ਜਾਂਦਾ ਜਾਂ ਉਹਨੂੰ ਸਿਰੇ ਨਹੀਂ ਚੜਾਇਆ ਜਾਂਦਾ, ਜਾਂ ਜਿਸ ਢੰਗ ਦੇ ਨਾਲ ਹੁਣ ਅਕਾਲੀ ਦਲ ਨੇ ਦੁਬਾਰਾ ਉੱਥੇ ਅਕਾਲ ਤਖਤ ਤੇ ਲਿਖ ਕੇ ਆਪਣਾ ਸਪਸ਼ਟੀਕਰਨ ਦੇ ਦਿੱਤਾ ਕਾਨੂੰਨੀ ਤੌਰ ਤੇ ਕੀ ਅਸੀਂ ਕਰ ਸਕਦੇ ਕੀ ਨਹੀਂ ਕਰ ਸਕਦੇ, ਤਾਂ ਉਸ ਤੋਂ ਬਾਅਦ ਫਿਰ ਅਕਾਲੀ ਦਲ ਦੀ ਕੀ ਪੋਜੀਸ਼ਨ ਹੋਏਗੀ ਤੇ ਅਕਾਲ ਤਖਤ ਦੀ ਕੀ ਪੋਜੀਸ਼ਨ ਰਹੇਗੀ?
ਦੇਖੋ, ਉਹਦਾ ਤਾਂ ਕਾਨੂੰਨੀ ਪੱਖ ਕੋਈ ਹੈ ਹੀ ਨਹੀਂ, ਕਾਨੂੰਨੀ ਲੈਵਲ ਤੇ ਤਾਂ ਹੈ ਨਹੀਂ। ਕਾਨੂੰਨੀ ਪੱਖ ਤਾਂ ਇੱਥੋਂ ਤੱਕ ਆ ਵੀ ਅਕਾਲ ਤਖਤ ਉੱਤੋਂ ਜਿਹੜੇ ਇਲੈਕਸ਼ਨ ਦੇ ਨੋਮੀਨੇਸ਼ਨ ਸੀ, ਟਿਕਟਾਂ ਵੰਡੀਆਂ ਗਈਆਂ, ਉਹਦੇ ਤੇ ਉਹਦੇ ਲਈ ਉਹਦੇ ਅਗੇਂਸਟ ਕੋਈ ਹਾਈ ਕੋਰਟ, ਸੁਪਰੀਮ ਕੋਰਟ ਤੱਕ ਲੋਕ ਪਹੁੰਚੇ ਸੀ ਤੇ ਉਹ ਕਲੀਅਰ ਹੋ ਗਿਆ ਸੀ ਵੀ ਅਕਾਲੀ ਦਲ ਦੇ ਸਕਦਾ ਟਿਕਟਾਂ। ਹਾਂ, ਟਿਕਟਾਂ ਦਿੱਤੀਆਂ, ਟਿਕਟਾਂ ਲਈਆਂ ਉੱਥੋਂ। ਐਤਕੀ ਤਾਂ ਉਹਨਾਂ ਨੇ ਸਿਰਫ ਕਿਹਾ ਸੀ ਤੁਸੀਂ ਪਾਰਟੀ ਬਣਾਉਣੀ ਹੈ ਤੇ ਕੋਈ ਵਿੱਚ ਦਖਲਅੰਦਾਜ਼ੀ ਨਹੀਂ, ਆਪਣੇ ਤੌਰ ਤਰੀਕੇ ਨਾਲ ਜਿਸ ਤਰੀਕੇ ਨਾਲ ਪਾਰਟੀ ਦਾ ਸੰਵਿਧਾਨ ਆ ਉਸ ਤਰੀਕੇ ਨਾਲ ਪਾਰਟੀ ਨਵੇਂ ਸਿਰੋਂ ਖੜੀ ਕਰੋ। ਕੱਲੀ ਨੋਮੀਨੇਸ਼ਨਾਂ ਦੇ ਉੱਤੇ ਪਾਰਟੀ ਤਾਹਾਂ ਤੋਂ ਖੜੀ ਹੁੰਦੀ ਹੈ, ਥੱਲੇ ਤੋਂ ਤਾਂ ਪਾਰਟੀ ਕਦੇ ਹੋਈ ਨਹੀਂ। ਤੇ ਇਸ ਕਰਕੇ ਕੋਸ਼ਿਸ਼ ਇਹੀ ਸੀ, ਕੋਈ ਦਖਲਅੰਦਾਜ਼ੀ ਨਹੀਂ ਕਾਨੂੰਨੀ ਲੈਵਲ ਦੀ, ਕਿਸੇ ਵੀ ਕਾਨੂੰਨੀ ਕੋਈ ਬਹਾਨਾ ਲਾ ਲਿਆ ਜਾਂਦਾ। ਪਹਿਲਾਂ ਲਾ ਲਿਆ ਬਹਾਨਾ ਵੀ ਇਹ ਪੰਜਾਬ ਦੀਆਂ ਜਿਹੜੀਆਂ ਮਿਊਨਿਸਪਲ ਕਮੇਟੀਆਂ ਦੇ ਕਾਰਪੋਰੇਸ਼ਨਾਂ ਦੀਆਂ ਇਲੈਕਸ਼ਨ ਹੈ, ਹੁਣ ਬਹਾਨਾ ਲਾ ਲਿਆ ਜੀ ਦੇਖਾਂਗੇ ਹਰਿਆਣੇ ਦੀ ਇਲੈਕਸ਼ਨ ਹੋ ਰਹੀ ਹੈ, ਉੱਥੇ ਅਸੀਂ ਲੜ ਰਹੇ ਹਾਂ। ਉੱਥੇ ਕਿੱਥੇ ਅਕਾਲੀ ਦਲ ਦੇ ਲੈਵਲ ਤੇ ਲੜ ਰਹੇ, ਉੱਥੇ ਇੱਕ ਪੰਥਕ ਫਰੰਟ ਬਣਾਇਆ, ਫੋਰਮ ਬਣਾਇਆ, ਉਸ ਵੱਲੋਂ ਲੜ ਰਹੇ ਆ ਇਹ ਇਲੈਕਸ਼ਨ। ਇਹ ਤਾਂ ਇੱਥੇ ਵੀ ਜਦੋਂ ਲੜਦੇ ਹੁੰਦੇ ਆ ਕੋਈ ਪਾਰਟੀ ਲੈਵਲ ਤੇ ਥੋੜਾ ਐਸਜੀਪੀਸੀ ਦੀ ਇਲੈਕਸ਼ਨ ਲੜਦੇ ਆ। ਇਹ ਤਾਂ ਬਹਾਨੇਬਾਜ਼ੀ ਆ ਸਾਰੀ, ਤੇ ਇਹਨਾਂ ਨੇ ਇਹਨੂੰ ਇੰਪਲੀਮੈਂਟ ਕਰਨਾ ਹੀ ਨਹੀਂ ਚਾਹੁੰਦੇ। ਇਹ ਬਾਦਲ ਨੂੰ, ਸੁਖਬੀਰ ਬਾਦਲ ਦੇ ਅਸਤੀਫੇ ਨੂੰ ਨਹੀਂ ਮੰਨਣਾ ਚਾਹੁੰਦੇ। ਹੁਣ ਦੇਖੋ ਇਸੇ ਹਫਤੇ, ਅਗਲੇ ਹਫਤੇ, ਇਹ ਅਗਲੇ 2-4 ਦਿਨਾਂ ਦੇ ਵਿੱਚ ਇਹ ਮੀਟਿੰਗ ਕਰ ਰਹੇ ਆ ਵਰਕਿੰਗ ਕਮੇਟੀ ਦੀ। ਕੱਲ ਇਸ ਗੱਲ ਦਾ ਐਲਾਨ ਵੀ ਕੀਤਾ ਗਿਆ, ਐਕਟਿੰਗ ਪ੍ਰੈਜ਼ੀਡੈਂਟ ਹੈ ਜਿਹੜਾ ਅੱਜ ਕੱਲ ਪ੍ਰਧਾਨ ਹੈ ਬਲਵਿੰਦਰ ਸਿੰਘ,
ਭੂੰਦੜ।
ਉਸਨੇ ਐਲਾਨ ਵੀ ਕੀਤਾ ਜਿਹੜਾ ਦੇਸ਼ ਭਗਤ ਯਾਦਗਾਰ, ਜੇ ਦੇਸ਼ ਭਗਤ ਨਹੀਂ ਸੌਰੀ, ਜਿਹੜਾ ਇੱਥੇ ਇਹ ਦੇਸ਼ ਅਖਬਾਰ ਹੈ CPM ਵਾਲਾਂ ਦਾ, ਤੇ ਉਹਦੇ ਵਿੱਚ ਇਹ ਉੱਥੇ ਮੀਟਿੰਗ ਰੱਖੀ ਸੀ ਤੇ ਉੱਥੇ ਉਹ ਮੀਟਿੰਗ ਦੇ ਵਿੱਚ ਇਹ ਵੀ ਗਿਆ ਸੀਗਾ, ਭੂੰਦੜ ਵੀ ਗਿਆ ਸੀ। ਉੱਥੇ ਉਹਨੇ ਅਨਾਉਂਸ ਕੀਤਾ ਵੀ ਅਸੀਂ 2-4 ਦਿਨਾਂ ਤੱਕ ਮੀਟਿੰਗ ਬੁਲਾ ਰਹੇ ਹਾਂ, ਉੱਥੇ ਫੈਸਲੇ ਹੋਣਗੇ, ਕਈ ਕਈ ਫੈਸਲੇ ਹੋਣਗੇ। ਜਿਹੜੇ ਮੋਟੇ ਫੈਸਲੇ ਆ, ਪੋਲੀਟੀਕਲ ਪਾਲਿਸੀ ਬਦਲਣ ਦਾ ਤਾਂ ਫੈਸਲੇ ਹੀ ਨਹੀਂ ਕੀ ਕਰ ਰਹੇ ਇਹ। ਜਿੰਨਾ ਚਿਰ politics ਨਹੀਂ ਬਦਲਦੇ, ਨਾ ਅਕਾਲੀ ਦਲ ਰਿਵਾਈਵ ਹੋ ਸਕਦਾ, ਨਾ ਅਕਾਲੀ ਦਲ ਰੀਜਨਲ ਪਾਰਟੀ ਬਣ ਸਕਦਾ। ਰੀਜਨਲ ਪਾਰਟੀ ਦਾ ਮਤਲਬ ਇਹ ਹੈ ਵੀ ਤੁਸੀਂ bjp ਦੀ ਜਿਹੜੀ ਅਲਟਰਾ ਨੈਸ਼ਨਲਿਸਟ ਲਾਈਨ ਹੈ, ਜਿਹਦੇ ਥੱਲੇ ਕੋਈ ਰੀਜਨਲ ਗੱਲ ਨਹੀਂ ਹੁੰਦੀ, ਇੱਕ ਇੰਡੀਆ ਇੱਕ ਯੂਨਿਟ ਹੈ, ਇੱਕ ਦੇਸ਼ ਹੈ, ਉਹ ਹਿੰਦੂ ਦੇਸ਼ ਹੈ, ਹਿੰਦੂ ਰਾਸ਼ਟਰ ਹੈ bjp ਦੇ ਮੁਤਾਬਕ, ਤੇ ਉਸ ਨੂੰ ਇਸ ਨੂੰ ਫਾਰਮਲਾਈਜ਼ ਕਰਨਾ ਹੈ ਬਸ। ਇਹਨਾਂ ਨੇ bjp ਦੀ ਸਾਰੀ ਕੋਸ਼ਿਸ਼ ਹੈ ਜਾਂ RSS ਦੀ ਕੋਸ਼ਿਸ਼ ਹੈ, ਇਹਨੂੰ ਫਾਰਮਲਾਈਜ਼ ਕਰ ਦਈਏ। ਡੀ ਫੈਕਟੋ ਤਾਂ ਉਹਨਾਂ ਨੇ ਬਣਾਉਣ ਦੀ ਕੋਸ਼ਿਸ਼ ਹੀ ਹੈ ਸਾਰੀ, ਕਾਫੀ ਹੱਦ ਤੱਕ ਉਹ bjp ਕਾਮਯਾਬ ਵੀ ਹੈ ਇਸ ਗੱਲ ਦੇ ਵਿੱਚ। ਤੇ ਇਸ ਕਰਕੇ ਬਸ ਇਹ ਹੁਣ ਮਤਲਬ ਕਿ ਵੀ ਇਸ ਨੂੰ ਡੀ ਜੋਰੇ ਬਣਾਉਣ ਵਾਲੀ ਗੱਲਬਾਤ ਹੈ ਵੀ ਹੁਣ ਅਸੀਂ ਬਣਾ ਦਈਏ ਜਿਹੜਾ
ਨਹੀਂ, ਫਿਰ ਸਿੱਧੂ ਸਾਹਿਬ, ਇਹਦੇ 'ਚ ਅਕਾਲ ਤਖਤ ਦੀ ਕੀ ਪੋਜੀਸ਼ਨ ਰਹਿ ਗਈ ਜੇ ਹੁਕਮਨਾਮਾ ਨਹੀਂ ਲਾਗੂ ਹੁੰਦਾ ਤਾਂ?
ਅਕਾਲ ਤਖਤ ਦੀ ਪੋਜੀਸ਼ਨ ਬੜੀ ਮਾੜੀ ਹੋਏਗੀ। ਸਾਰੀ ਸਮੱਸਿਆ ਇਹ ਹੈ, ਮੀਰੀ ਪੀਰੀ ਦਾ ਕਨਸੈਪਟ ਉੱਤੇ ਦੁਬਾਰਾ ਸੋਚਣਾ ਪਵੇਗਾ ਵੀ ਮੀਰੀ ਪੀਰੀ ਦਾ ਤੁਸੀਂ ਫਿਰ ਜੇ ਮੰਨਣਾ ਹੀ ਨਹੀਂ ਸੀ ਅਕਾਲ ਤਖਤ ਦੀ ਗੱਲਬਾਤ ਨੂੰ, ਤਾਂ ਇਹਨਾਂ ਨੂੰ ਉੱਥੇ ਜਾਣ ਦੀ ਕੀ ਲੋੜ ਪਈ ਸੀ? ਜਾਂ ਗਏ ਤਾਂ ਚੱਲ ਦੂਜੀ ਵਿਰੋਧੀ ਧਿਰ ਨੇ ਕਿਹਾ ਤੇ ਵਿਰੋਧੀ ਧਿਰ ਦੇ ਨੂੰ ਨੇ ਉਹ ਤਾਂ ਹੀ ਕੋਸ਼ਿਸ਼ ਸੀ ਵੀ ਅਸੀਂ ਜਾਂਦੇ ਵੀ ਰਹੀਏ, ਜਿੰਨਾ ਕੁ ਫਾਇਦਾ ਲੈਣਾ ਉੱਧਰੋਂ ਵੀ ਲੈ ਲਈਏ, ਅਕਾਲ ਤਖਤ ਤੇ ਵੀ ਅਸੀਂ ਕਲੋਜ਼ਰ ਕਰ ਲਈਏ ਬਰਗਾੜੀ ਤੇ ਜਿਹੜਾ ਬੇਅਦਬੀ ਦੇ ਕੇਸ ਸਾਡੇ ਤੇ ਸਾਡਾ ਪਿੱਛਾ ਨਹੀਂ ਛੱਡਦੇ, ਉਹਦੇ ਕਲੋਜ਼ਰ ਲਈ ਇਹ ਕੱਲੀ ਧਾਰਮਿਕ ਸੇਵਾ ਕਰਨਾ ਚਾਹੁੰਦੇ ਸੀਗੇ, ਧਾਰਮਿਕ ਇਸ਼ੂ ਉੱਤੇ ਗੱਲ ਕਰਨਾ ਚਾਹੁੰਦੇ ਸੀ, ਉਸੇ ਤੇ ਡਾਇਰੈਕਸ਼ਨਾਂ ਲੈਣਾ ਚਾਹੁੰਦੇ ਸੀ ਅਕਾਲ ਤਖਤ ਤੋਂ, ਕਿਉਂਕਿ ਉਹ ਇਹਦਾ ਪਿੱਛਾ ਨਹੀਂ ਸੀ ਛੱਡਦਾ। ਜਦੋਂ ਦਾ 2015 ਦੀਆਂ ਬਰਗਾੜੀ ਵਾਲਾ ਕੇਸ ਹੋਇਆ, ਕੋਟਕਪੂਰਾ ਬਰਗਾੜੀ, ਉਦੋਂ ਦਾ ਹੀ ਇਹ ਅਕਾਲੀ ਦਲ ਮੁੜ ਕੇ ਖੜਾ ਹੀ ਨਹੀਂ ਹੋਇਆ। ਤੇ ਹਰ ਗੱਲ 'ਚ ਇਹ ਆ ਜਾਂਦਾ ਕਿ ਚਾਹੁੰਦੇ ਸੀ ਵੀ ਸਾਨੂੰ ਕੋਈ ਟਾਕਿੰਗ ਟਰਮ ਮਿਲੇ, ਅਸੀਂ ਇਹਨੂੰ ਛੱਡੀਏ। ਹਾਂਜੀ,
ਹੁਣ ਉਹਦੇ ਵਿੱਚ ਸਿੱਧੂ ਸਾਹਿਬ, ਜਿਸ ਤਰ੍ਹਾਂ ਡਾਕਟਰ ਮਨਮੋਹਨ ਸਿੰਘ ਦੇ ਜਿਹੜਾ ਦੇਹਾਂਤ ਹੋਇਆ, ਉਸ ਸਮੇਂ ਜਿਸ ਢੰਗ ਨਾਲ ਅਕਾਲੀ ਦਲ ਨੇ ਸਟੈਂਡ ਲਿਆ bjp ਦੇ ਖਿਲਾਫ, ਜਾਂ ਇਹਨਾਂ ਨੇ ਕਿਹਾ ਕਿ bjp ਨੇ ਅਪਮਾਨ ਕੀਤਾ ਇਸ ਸਿੱਖ ਭਾਈਚਾਰੇ ਦਾ, ਕਿਉਂਕਿ ਉਹ ਇੱਕ ਪਹਿਲਾ ਸਿੱਖ ਪ੍ਰਧਾਨ ਮੰਤਰੀ ਸੀ ਤੇ ਇਸ ਢੰਗ ਨਾਲ ਉਹਦਾ ਸੰਸਕਾਰ ਜਿਸ ਢੰਗ ਨਾਲ ਕੀਤਾ ਗਿਆ, ਤੇ ਔਰ ਬਕਾਇਦਾ ਇਹਨਾਂ ਨੇ congress ਦੇ ਹੈੱਡਕੁਆਟਰ ਜਾ ਕੇ ਉਹਨੂੰ ਸ਼ਰਧਾਂਜਲੀਆਂ ਵੀ ਉੱਥੇ ਭੇਟ ਕੀਤੀਆਂ ਹੈਗੀਆਂ, ਔਰ ਇਹ ਗੱਲ ਵੀ ਮੰਨਿਆ ਕਿ ਉਹਨਾਂ ਦੇ ਸਮੇਂ ਸਾਨੂੰ ਕਾਫੀ ਕੁਝ ਜਿਹੜਾ ਸ਼੍ਰੋਮਣੀ ਕਮੇਟੀ ਨਹੀਂ ਸੀ ਟੁੱਟੀ, ਜੇ ਉਹ ਲਾਈਨ ਚੱਲਦੀ ਤਾਂ ਸ਼੍ਰੋਮਣੀ ਕਮੇਟੀ ਜਿਹੜੀ ਸੀ ਹਰਿਆਣਾ 'ਚ ਵੱਖਰੀ ਬਣ ਨਹੀਂ ਸੀ ਸਕਦੀ। ਸੋ ਇਹ ਸਾਰੇ ਬਾਰੇ ਤੁਹਾਡਾ ਕੀ ਕਹਿਣਾ ਹੈ ਕਿ ਉਸ ਦੇ ਉੱਤੇ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ bjp ਦੇ ਨੇੜਤਾ ਕਰਕੇ ਇਸ ਢੰਗ ਨਾਲ ਜਿਹੜਾ ਵਿਹਾਰ ਕਰ ਰਹੀ ਹੈ ਅਕਾਲੀ ਦਲ, ਤਾਂ ਉਸ ਮਾਮਲੇ ਤੇ ਤਾਂ ਇਹਨਾਂ ਨੇ ਇਸ ਤਰ੍ਹਾਂ ਦਾ ਲਿਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਮਨਮੋਹਨ ਸਿੰਘ ਨੇ ਇਹਨਾਂ ਦੇ ਬਹੁਤ ਫਾਇਦਾ ਕੀਤਾ। ਮਨਮੋਹਨ ਸਿੰਘ ਨੇ ਕਲੀਅਰ ਸੀ, ਹੁੱਡਾ ਨੇ ਔਨ the record ਕਿਹਾ, ਭੁਪਿੰਦਰ ਹੁੱਡਾ ਨੇ ਜਦੋਂ ਇਹ congress ਦੇ ਸੀ ਤੇ ਉਹਨੇ ਓਪਨ ਕਿਹਾ ਵੀ ਜਿੰਨਾ ਚਿਰ ਇਹ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਹੈ ਤੇ ਇੱਕ ਹਰਿਆਣਾ ਕਮੇਟੀ ਬਣੂਗੀ ਨਹੀਂ, ਕਿਉਂਕਿ ਇਹ ਬਣ ਨਹੀਂ ਸੀ ਦਿੰਦਾ, ਇਹ ਜੁੜਿਆ ਵਾ ਸੀਗਾ ਅੰਮ੍ਰਿਤਸਰ ਤੋਂ ਤੇ ਇਹਦੇ ਭਰਾ ਫੈਮਿਲੀ ਹੈ ਜੀ ਉੱਥੇ ਆ ਸਾਰੀ, ਇਹ ਕਿਸੇ ਨਾ ਕਿਸੇ ਤਰੀਕੇ ਨਾਲ ਅੰਦਰੋਂ ਜੁੜਿਆ ਵਾ ਸੀ ਸਾਰਾ। ਇਸ ਕਰਕੇ ਇਹ SGPC ਦਾ ਨੂੰ ਤੋੜਨਾ ਨਹੀਂ ਸੀ ਚਾਹੁੰਦਾ ਤੇ ਇਹਨੇ ਤੋੜੀ ਵੀ ਨਹੀਂ। ਇਹ ਤਾਂ bjp ਇਹ ਠੀਕ ਕਹਿ ਰਹੇ ਆ, ਗੱਲ ਇਹੀ ਸੀ। ਹੁਣ ਦੂਸਰੀ ਗੱਲ ਇਹ ਰਹਿ ਗਈ ਵੀ ਇਸ ਕਿਸਮ ਦਾ ਜੇ ਮਨਮੋਹਨ ਸਿੰਘ ਨੂੰ ਜਦੋਂ ਸਟੇਟ ਫਿਊਨਰਲ ਕੀਤਾ ਉਹਦਾ, ਸਰਕਾਰ ਜਿਹਦੇ ਵਿੱਚ ਮਨਮੋਹਨ ਸਿੰਘ ਵੀ ਗਿਆ, ਸੌਰੀ, ਜਿਹਦੇ ਵਿੱਚ modi ਵੀ ਗਿਆ, ਅਮਿਤ ਸ਼ਾਹ ਵੀ ਗਿਆ, ਸਾਰੇ ਗਏ ਆ ਉਹਦੇ ਸੰਸਕਾਰ ਵਿੱਚ ਸ਼ਾਮਲ ਹੋਏ ਆ, ਰਾਸ਼ਟਰਪਤੀ ਵੀ ਗਿਆ, ਤੇ ਇਹ ਵੀ ਇੰਨਾ ਕੁ ਤਾਂ ਕਰ ਸਕਦੇ, ਸ਼ਾਮਲ ਹੋ ਸਕਦੇ ਸੀ।
ਰਾਸ਼ਟਰਪਤੀ ਵੀ ਗਿਆ, ਰਾਸ਼ਟਰਪਤੀ ਵੀ ਗਿਆ।
ਬਾਕੀ ਗੱਲ ਇਹ ਕਹਿ ਸਕਦੇ ਸੀ ਉਹਦੀ ਬੇਇੱਜ਼ਤੀ ਕੀਤੀ ਹੈ, ਇੰਨੀ ਕੁ ਗੱਲਬਾਤ ਤਾਂ ਕਰਨ ਦੀ ਪਾਰਟੀ ਦੇ ਲੈਵਲ ਉੱਤੇ ਵਿਰੋਧੀ ਵੀ ਸਾਰੇ ਇਜਾਜ਼ਤ ਦਿੰਦੇ ਹੀ ਹੁੰਦੇ ਆ, ਤਾਂ bjp ਨੂੰ ਵੀ ਕੋਈ ਇਤਰਾਜ਼ ਨਹੀਂ ਜੇ ਛੋਟਾ ਮੋਟਾ ਕ੍ਰਿਟਿਸਿਜ਼ਮ ਕਰੀ ਜਾਏ। ਸਵਾਲ ਹੈ ਵੀ bjp ਦੀ ਪਾਲਿਸੀ ਪ੍ਰੋਗਰਾਮ ਉੱਤੇ ਇਹਨੇ ਕੋਈ ਕਿਸੇ ਕਿਸਮ ਦਾ akalidal ਨੇ ਵਿਰੋਧ ਨਹੀਂ ਕੀਤਾ। ਨੇੜੇ ਦੀ, ਸਭ ਤੋਂ ਨੇੜੇ ਦੀ ਐਗਜ਼ਾਮਪਲ ਇਹ ਹੈ ਜਿਹੜੀ ਆ ਕੁਛ ਮਹੀਨੇ ਪਹਿਲਾਂ ਦੀ ਗੱਲ ਹੀ ਹੈ, ਇਹਦੇ ਵਿੱਚ ਸੀ ਵੀ ਵਨ ਨੇਸ਼ਨ ਵਨ ਇਲੈਕਸ਼ਨ, ਉਹਦੀ ਵੀ ਇਸ ਨੇ ਸਪੋਰਟ ਕੀਤੀ ਹੈ sukhbirbadal ਨੇ। ਇਸ ਕਰਕੇ ਤਾਂ bjp ਦੇ ਪਾਲਿਸੀ ਪ੍ਰੋਗਰਾਮ ਛੱਡੋ, ਪਿਛਲੇ 370 ਤੇ ਹੋਰ ਲੰਬੀ ਕਹਾਣੀ ਆ ਉਹ ਸਾਰੀ, ਇਸ ਕਰਕੇ ਉਹਦੀ ਗੱਲ ਛੱਡੋ।
ਜੀ ਜੀ
ਹੁਣ ਲੇਟੈਸਟ ਹਜੇ bjp ਦੇ ਨਾਲ ਹੀ ਜੁੜਿਆ ਹੋਇਆ, ਇਹ ਨਹੀਂ ਜੁੜਿਆ ਉਹਦਾ ਦੂਜਾ ਜਿਹੜਾ ਸੁਧਾਰ ਗਰੁੱਪ, ਸੁਧਾਰ ਲਹਿਰ ਕਹਿੰਦੇ ਆ ਜਿਹੜੀ, ਜਿਹੜਾ ਵਿੱਚੋਂ ਇਹ ਇਹਨਾਂ ਦੇ ਟੁੱਟ ਕੇ ਜਿਹੜਾ ਬਾਗੀ ਧੜਾ ਉਹ ਵੀ bjp ਨਾਲ ਜੁੜਨ ਨੂੰ ਫਿਰਦਾ। ਇਹ ਤਾਂ ਦੋਨੋਂ ਇੱਕ ਦੂਜੇ ਤੋਂ ਕਾਹਲੀ ਹੈ, ਕਾਹਲੇ ਹੈਗੇ ਵੀ bjp ਨਾਲ ਜੁੜੀਏ। ਇਹ ਤਾਂ ਇਹਨਾਂ ਦੇ ਅੰਦਰ ਤਾਂ ਹਜੇ ਤੱਕ ਵੀ ਇਹ ਚੱਲ ਰਹੀ ਹੈ ਵੀ ਜੇ ਮਈ 24 ਦੇ ਵਿੱਚ, 2024 ਦੇ ਵਿੱਚ ਪਾਰਲੀਮੈਂਟਰੀ ਇਲੈਕਸ਼ਨ ਦੇ ਵਿੱਚ ਜੇ ਕਿਤੇ ਅਸੀਂ bjp ਨਾਲ ਸਾਡਾ ਸਮਝੌਤਾ ਹੁੰਦਾ ਤੇ ਸਾਡਾ ਇੰਨਾ ਬੁਰਾ ਹਾਲ ਨਹੀਂ ਸੀ ਹੋਣਾ, akalidal ਦਾ ਨਾ bjp ਦਾ ਹੋਣਾ ਸੀ ਇਲੈਕਸ਼ਨ 'ਚ। ਤੇ ਇਹ ਤਾਂ ਸਾਰੇ ਇਸ ਕਿਸਮ ਦਾ ਮੰਥਨ ਤਾਂ ਇਹਨਾਂ ਦਾ ਚੱਲ ਰਿਹਾ। ਬਾਕੀ ਇਹ ਈਡੀ ਤੇ ਹੋਰ ਇਹਨਾਂ ਦੇ ਸਾਰਿਆਂ ਦੇ ਕੋਲ ਤੇ ਕੋਈ ਕੇਸ ਨਾ ਚੱਲ ਜੇ, ਸਾਰੇ ਬਚ ਕੇ ਰਹੇ ਆ, ਸਾਰਿਆਂ ਕੋਲੇ ਪ੍ਰਾਪਰਟੀਆਂ ਇਕੱਠੀਆਂ ਕੀਤੀਆਂ, ਸਾਰਿਆਂ ਨੇ ਲੰਬੇ ਲੰਮੇ ਸਮੇਂ ਤੱਕ ਇਹ ਰਾਜ ਭਾਗ ਦੇ ਵਿੱਚ ਰਾਜ ਭਾਗ ਦੇ ਭੋਗੀ ਰਹੇ ਆ ਤੇ ਸਾਰਾ ਕੁਝ ਹੋਇਆ। ਤੇ ਇਹ ਕਦੋਂ bjp ਤੋਂ ਪਾਸੇ ਹੁੰਦੇ ਆ? ਇਸ ਕਰਕੇ ਜਿੰਨਾ ਚਿਰ bjp centre 'ਚ ਬੈਠੀ ਹੈ, bjp ਦੇ ਨਾਲ ਹੀ ਚੱਲਣਗੇ। ਉਸੇ ਕਰਕੇ ਆ ਜਿਹੜਾ ਪ੍ਰੋਗਰਾਮ ਹੈਗਾ ਇਹ ਅਕਾਲ ਤਖਤ ਵਾਲਾ, ਤੇ ਇਹ ਨਹੀਂ, ਇਹ ਉਸਨੂੰ ਉਹ ਸਾਰੀ ਗੱਲ ਨੂੰ ਜਿਹੜਾ ਹੁਕਮਨਾਮਾ ਉਹਨੂੰ ਇਹ ਲਾਗੂ ਨਹੀਂ ਕਰ ਸਕਦੇ। ਹਾਂਜੀ,
ਜੀ। ਇਹ ਸਾਹਿਬ, ਆਪਣਾ ਸਮਾਂ ਵੀ ਸਮਾਪਤ ਹੋ ਰਿਹਾ, ਜੇ ਤੁਸੀਂ ਹੋਰ ਕੋਈ ਇਹਦੇ ਤੇ ਆਖਰੀ ਗੱਲ ਕਹਿਣੀ ਹੋਵੇ ਤੇ।
ਆਖਰੀ ਤਾਂ ਗੱਲ ਇਹ ਹੈ ਵੀ ਹੁਣ ਮੈਂ ਸਿੱਖ ਇੰਸਟੀਟਿਊਸ਼ਨ ਦੀ ਇੱਕ ਪਾਸੇ ਤਾਂ ਬੜੀ ਬਹਾਲਗੀ, ਬਹਾਲ ਵੀ ਹੋ ਰਿਹਾ। ਅੱਜ ਜਿਹੜਾ ਗੁਰਦੇਵ ਸਿੰਘ ਕੌਂਕੇ ਹੈ, ਉਹਦਾ ਅੱਜ ਭੋਗ ਜਿਹੜਾ ਕਿੰਨੇ ਸਾਲਾਂ ਬਾਅਦ ਅਕਾਲ ਤਖਤ ਤੇ ਪਾਇਆ ਗਿਆ। ਉਹ 92 ਦੇ ਵਿੱਚ ਉਹਦਾ ਝੂਠਾ ਮੁਕਾਬਲਾ ਕਰਕੇ ਪੁਲਿਸ ਕਸਟਡੀ ਵਿੱਚ ਉਹਦੀ ਮੌਤ ਹੋਈ ਸੀਗੀ। ਮੁਕਾਬਲਾ ਨਹੀਂ ਸੀ, ਪੁਲਿਸ ਕਸਟਡੀ 'ਚ ਟੌਰਚਰ 'ਚ ਉਹਦੀ ਮੌਤ ਹੋਈ ਸੀਗੀ ਤੇ ਉਹਦੀ ਬੋਡੀ ਨੂੰ ਸਤਲੁਜ ਦੇ ਵਿੱਚ ਹੀ ਡਿਸਪੋਜ਼ ਆਫ ਕੀਤਾ ਗਿਆ ਸੀ। ਇੰਨੇ ਸਾਲਾਂ ਦਾ ਕੇਸ ਨਹੀਂ ਚੱਲਿਆ। ਉਹਦੇ ਤੇ ਤਿਵਾੜੀ ਦੀ, ਬੀਪੀ ਤਿਵਾੜੀ ਦੀ ਰਿਪੋਰਟ ਆਈ ਸੀ, ਜਿਹਨੇ ਸਿੱਧਾ ਦੱਸਤਾ ਸੀ ਵੀ 97 ਚ ਸਰਕਾਰ ਬਣਨ ਸਾਰ ਲੋਕ ਗਏ ਸੀ ਵੀ ਇਹ ਜਥੇਦਾਰ ਦਾ ਡਿਸਅਪੀਅਰੈਂਸ ਦਾ ਬੜਾ ਰੌਲਾ ਸੀ। ਇਹਨੇ ਫਿਰ ਬੀਪੀ ਤਿਵਾੜੀ ADGP ਸੀ, ਉਹਦੇ ਥੱਲੇ ਫਿਰ ਇਹਨਾਂ ਨੇ ਕਮੇਟੀ ਰੱਖਤੀ, ਉਹਦੀ 98 ਚ ਰਿਪੋਰਟ ਹੈ। ਬਾਦਲ ਉਸ ਦੌਰ ਦੇ ਵਿੱਚ ਵੀ ਪਹਿਲੇ ਉਸੇ ਆਪਦੀ ਪਹਿਲੀ ਪ੍ਰਾਈਮ ਮਿਨਿਸਟਰ ਦੀ, ਚੀਫ ਮਿਨਿਸਟਰ ਦੀ ਟਰਮ ਵਿੱਚ ਵੀ ਦਬਾ ਕੇ ਰੱਖਿਆ, ਪਿੱਛੋਂ ਦੋ ਟਰਮਾਂ ਵੀ ਦਬਾ ਕੇ ਰੱਖੀ ਹੈ। ਤੇ ਹੁਣ ਜਦੋਂ ਰੌਲਾ ਪਿਆ 23 ਦੇ ਵਿੱਚ, ਕਿਸੇ ਨੇ ਲੀਕ ਕਰਤੀ ਉਹ ਰਿਪੋਰਟ ਅੰਦਰਲੀ ਪੁਲਿਸ ਰਿਕਾਰਡ ਚੋਂ, ਤਾਂ ਫਿਰ ਹੁਣ ਜਿਹੜਾ ਰਿਕਾਰਡ ਚੋਂ ਆਉਣ ਤੋਂ ਬਾਅਦ ਰੌਲਾ ਪਿਆ ਤੇ ਹੁਣ ਪਹਿਲੀ ਵਾਰੀ FIR ਜ਼ਰੂਰ ਉੱਥੋਂ ਤੱਕ ਹੋਈ, SGPC ਵੀ ਗਈ ਉਹਦੇ ਘਰ ਤੱਕ, ਆਪਣੇ ਜਥੇਦਾਰ ਕੌਂਕੇ ਦੇ, ਤੇ ਉਹਦੇ ਪਰਿਵਾਰ ਨੂੰ ਮਿਲੇ, ਸਾਰਾ ਕੁਝ ਕੀਤਾ, ਪਰ FIR ਵੀ ਹੋ ਗਈ, ਪਰ ਗਾਹਾਂ ਅੱਗੇ ਗੱਲ ਨਹੀਂ ਤੁਰੀ। ਹੁਣ ਫਿਰ ਐਤਕੀ ਪਹਿਲੀ ਵਾਰੀ ਉਹਦਾ ਇਸ ਦਿਨ ਦੇ ਉੱਤੇ ਉਹ ਕਸਟਡੀ ਵਿੱਚ ਮਾਰਿਆ ਗਿਆ ਸੀ ਬੀਪੀ ਤਿਵਾੜੀ ਦੀ ਰਿਪੋਰਟ ਮੁਤਾਬਕ, ਤੇ ਹੁਣ ਉਹ ਅੱਜ ਉਹਦਾ ਇਹਦੇ ਭੋਗ ਪੈਣ ਨਾਲ ਅਕਾਲ ਤਖਤ ਦੇ ਉੱਤੇ ਦੁਬਾਰਾ, ਇਹਦਾ ਮਤਲਬ ਵੀ ਅਕਾਲ ਤਖਤ ਦੀ ਜਿਹੜੀ ਇਸ ਦਾ ਭੋਗ ਪੈਣ ਦਾ ਮਤਲਬ ਅਕਾਲੀ ਦਲ ਦੇ ਉੱਤੇ ਇੱਕ ਹੋਰ ਜਿਹੜੀ ਉਹਨਾਂ ਦੀ ਖਾਮੀ ਸੀ ਉਹ ਸਾਰੀ ਉਹ ਸਭ ਦੇ ਸਾਹਮਣੇ ਆ ਗਈ, ਰਾਜ ਭਾਗ ਦੇ ਵਿੱਚ ਸੀਗੀ, ਜਿਹੜੀ ਕਿ ਪਹਿਲਾਂ ਆਦੇਸ਼ ਦੇ ਵਿੱਚ ਸੁਣੀ ਨਹੀਂ ਸੀ ਗਈ, ਹੁਕਮਨਾਮੇ ਵਿੱਚ ਇਹਦਾ ਮੈਂਸ਼ਨ ਨਹੀਂ ਸੀ ਆਇਆ, ਇਹਦਾ ਵੇਰਵਾ ਨਹੀਂ ਸੀ ਆਇਆ, ਹੁਣ ਹੋ ਗਿਆ। ਤੇ ਇਹ ਸਾਰਾ ਕੁਝ ਹਜੇ ਇਹਨਾਂ ਦੇ ਅਗੇਂਸਟ ਹੀ ਤੁਰਿਆ ਜਾਂਦਾ, ਪਰ ਫੇਰ ਵੀ ਇਹਨਾਂ ਨੇ ਦੇਖੋ ਇਹਨਾਂ ਕੋਲੇ SGPC ਤੇ ਕਬਜ਼ਾ ਹੈ, ਇਹਨਾਂ ਤੋਂ ਜਥੇਦਾਰਾਂ ਦੇ ਇਹ ਅਪੁਆਇੰਟ ਕਰਦੇ ਆ ਤੇ ਉਹਨੂੰ ਲਾਹੁੰਦੇ ਵੀ ਇਹਨਾਂ ਕੋਲੇ ਅਥਾਰਟੀ ਹੈ ਤੇ SGPC ਕੋਲੇ ਹੈ ਤੇ SGPC ਤੇ ਇਹਨਾਂ ਦਾ ਕਬਜ਼ਾ। ਤੇ ਇਸੇ ਕਰਕੇ ਮੀਰੀ ਪੀਰੀ ਦਾ ਜਿਹੜਾ ਕੁਐਸਚਨ ਹੈ ਜਾਂ ਅਕਾਲ ਤਖਤ ਦੀ ਸੁਪਰਮੇਸੀ ਦਾ ਜਿਹੜਾ ਕਨਸੈਪਟ ਹੈ, ਸੰਕਲਪ ਹੈ, ਉਹ ਹੁਣ ਸਵਾਲੀਆ, ਉਹਦੇ ਤੇ ਸਵਾਲੀਆ ਚਿੰਨ੍ਹ ਲੱਗ ਗਿਆ ਜਾਂ ਉਹ ਇੱਕ ਵਿਵਾਦਾਂ ਦੇ ਘੇਰੇ 'ਚ ਆ ਖੜਾ ਹੋਇਆ।
ਜੀ, ਇੱਥੇ ਹੀ ਅਸੀਂ ਆਪਣੇ ਪ੍ਰੋਗਰਾਮ ਨੂੰ ਸਮਾਪਤ ਕਰਦੇ ਹਾਂ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ, ਤੇ ਜੇ ਇਸ ਗੱਲਬਾਤ ਬਾਰੇ ਤੁਹਾਡੀ ਕੋਈ ਟਿੱਪਣੀ ਹੋਵੇ ਤਾਂ ਤੁਸੀਂ ਉਹ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਸਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਸ਼ੁਕਰੀਆ, thank you.